ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਕੱਲ੍ਹ ਪੰਜਾਬ ਪੁਲਿਸ ਤੋਂ ਇਨਸਾਫ ਨਾ ਮਿਲਣ ਵਾਲੇ ਕਰੀਬ 15 ਪੀੜਿਤ ਪਰਿਵਾਰਾਂ ਨੇ ਪ੍ਰੈਸ ਸਾਹਮਣੇ ਆਪਣੀ ਹੱਡਬੀਤੀ ਦੱਸੀ ਤੇ ਪੰਜਾਬ ਪੁਲਿਸ ਉੱਤੇ ਸੁਣਵਾਈ ਨਾ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਇਕੱਠੇ ਹੋਏ ਪੀੜਤ ਪਰਿਵਾਰਾਂ ਵਿੱਚ ਭਾਰੀ ਰੋਸ ਸੀ ਕਿ ਜਿਸ ਸਰਕਾਰ ਨੂੰ ਅਸੀਂ ਚੁਣਿਆ, ਉਸੇ ਸਰਕਾਰ ਦੇ ਕਾਰਜਕਾਲ ਵਿੱਚ ਸਾਡੇ ਤੇ ਅੱਤਿਆਚਾਰ ਹੋ ਰਹੇ ਹਨ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਹ ਪਰਿਵਾਰ ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਨ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ। ਕਿਸੇ ਦੀ ਨਾਬਾਲਗ ਬੇਟੀ ਨਾਲ ਜਬਰ ਜਨਾਹ ਹੋਇਆ ਹੈ ਤੇ ਜਬਰ ਜਨਾਹ ਕਰਨ ਵਾਲਾ ਦੋਸ਼ੀ ਸ਼ਰੇਆਮ ਆਜ਼ਾਦ ਘੁੰਮ ਰਿਹਾ ਹੈ। ਕਿਸੇ ਨੂੰ ਜਨਰਲ ਜਾਤੀ ਦੇ ਲੋਕਾਂ ਨੇ ਕੁੱਟਿਆ, ਜਾਤੀ ਸੂਚਕ ਸ਼ਬਦ ਬੋਲੇ, ਪਰ ਉਹਨਾਂ ਤੇ ਐਸਸੀ ਐਸਟੀ ਐਕਟ ਲੱਗਣ ਦੇ ਬਾਵਜੂਦ ਕੋਈ ਗ੍ਰਿਫਤਾਰੀ ਨਹੀਂ ਹੋਈ। ਕੋਈ ਨਾਬਾਲਗ ਬੱਚੀ ਨੂੰ ਅਗਵਾ ਕਰਕੇ ਲੈ ਗਿਆ ਤੇ ਲਗਾਤਾਰ ਜਬਰ ਜਨਾਹ ਕਰ ਰਿਹਾ ਹੈ, ਪਰ ਅਗਵਾਕਾਰੀਆਂ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਕਿਸੇ ਦੇ ਪਤੀ ਨੂੰ ਗਾਇਬ ਹੋਇਆ 13 ਸਾਲ ਹੋ ਗਏ ਹਨ, ਪਰ ਪੁਲਿਸ ਗਾਇਬ ਕਰਨ ਵਾਲੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਕਿਸੇ ਦੇ ਘਰ ਕੋਠੀਆਂ ਤੇ ਭੂ ਮਾਫੀਆ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਤੇ ਤਿੰਨ ਸਰਕਾਰਾਂ ਵੀ ਉਸ ਬਜ਼ੁਰਗ 75 ਸਾਲਾ ਮਹਿਲਾ ਨੂੰ ਅੱਜ ਤੱਕ ਇਨਸਾਫ ਨਹੀਂ ਦੇ ਸਕੀਆਂ। ਕਈ ਮਸਲੇ ਜ਼ਮੀਨ ਨਾਲ ਸੰਬੰਧਿਤ ਹਨ, ਜਿਸ ਤੇ ਜ਼ਬਰਦਸਤੀ ਕਬਜ਼ੇ ਦੀਆਂ ਕੋਝੀਆਂ ਸ਼ਰਾਰਤਾਂ ਚੱਲ ਰਹੀਆਂ ਹਨ। ਕਿਸੇ ਔਰਤ ਨੂੰ ਸਰਪੰਚ ਦੇ ਘਰ ਵਿੱਚ ਜ਼ਬਰਦਸਤੀ ਬੰਦੀ ਬਣਾ ਕੇ ਉਸ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਤੇ ਉਸ ਦੀ ਜਗ੍ਹਾ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਪਰ ਪੁਲਿਸ ਵੱਲੋਂ ਕੋਈ ਉਚਿਤ ਕਾਰਵਾਈ ਨਹੀਂ ਹੁੰਦੀ। ਸਰਦਾਰ ਕੁੰਬੜਾ ਨੇ ਬੋਲਦਿਆਂ ਕਿਹਾ ਕਿ ਅਜਿਹੇ ਹੋਰ ਕਿੰਨੇ ਮਸਲੇ ਦੱਸੀਏ, ਜਿਨ੍ਹਾਂ ਦੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਸਾਰੇ ਮਾਮਲਿਆਂ ਦੀ ਸੁਣਵਾਈ ਲਈ ਐਸਸੀ ਕਮਿਸ਼ਨ ਦੇ ਚੇਅਰਮੈਨ ਨੂੰ ਪੂਰੀ ਜਾਣਕਾਰੀ ਹੈ, ਪਰ 5-6 ਮਹੀਨੇ ਬੀਤ ਜਾਣ ਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ। ਪੰਜਾਬ ਦੇ ਐਸਸੀ ਕਮਿਸ਼ਨ ਦਾ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਐਸਸੀ ਲੋਕਾਂ ਲਈ ਨਿਕੰਮਾ ਸਾਬਤ ਹੋ ਰਿਹਾ ਹੈ, ਜਿਸ ਨੂੰ ਬਰਖਾਸਤ ਕਰਨ ਲਈ ਮਾਨਯੋਗ ਰਾਜਪਾਲ ਪੰਜਾਬ ਵੱਲੋਂ ਇੱਕ ਨੋਟਿਸ ਚੋਣ ਕਮਿਸ਼ਨ ਪੰਜਾਬ ਨੂੰ ਭੇਜਿਆ ਗਿਆ ਹੈ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਅਜੈਬ ਸਿੰਘ ਬਠੋਈ ਨੇ ਪਿੰਡ ਬਠੋਈ ਵਿੱਚ ਹੋਈ ਸ਼ਰਮਨਾਕ ਘਟਨਾ ਦੇ ਪ੍ਰੈਸ ਸਾਹਮਣੇ ਸਾਰੇ ਚਿੱਠੇ ਖੋਲ੍ਹੇ ਤੇ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਹਰ ਫਰੰਟ ਤੇ ਫੇਲ ਹੋਈ ਹੈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਬਹੁਤ ਤਰਸਯੋਗ ਹੈ। ਇਸ ਤੋਂ ਇਲਾਵਾ ਆਏ ਪੀੜਤ ਪਰਿਵਾਰਾਂ ਨੇ ਵੀ ਪ੍ਰੈਸ ਨਾਲ ਗੱਲਬਾਤ ਕੀਤੀ ਤੇ ਆਪਣੀਆਂ ਮੁਸ਼ਕਿਲਾਂ ਦੀ ਦਰਦ ਭਰੀ ਹੱਡਬੀਤੀ ਸੁਣਾਈ।
ਇਸ ਮੌਕੇ ਕਰਮ ਸਿੰਘ ਕੁਰੜੀ, ਰੇਸ਼ਮ ਸਿੰਘ ਕਾਹਲੋਂ, ਓਮ ਪ੍ਰਕਾਸ਼ ਸਚਦੇਵਾ, ਦਿਲਬਰ ਖਾਨ ਮਟੌਰ, ਰਿਸ਼ੀ ਰਾਜ ਮਹਾਰ, ਪ੍ਰਧਾਨ ਦੌਲਤ ਰਾਮ, ਜੋਗਿੰਦਰ ਕੌਰ ਸੰਧੂ, ਮਮਤਾ ਕੁੰਬੜਾ, ਬਲਵਿੰਦਰ ਕੌਰ ਰੁੜਕੀ, ਸੁਨੀਤਾ ਸ਼ਰਮਾ, ਸ਼ਿਕਸ਼ਾ ਸ਼ਰਮਾ, ਹਰਪਾਲ ਸਿੰਘ ਢਿੱਲੋਂ, ਹਰਵਿੰਦਰ ਕੋਹਲੀ, ਗੁਰਵਿੰਦਰ ਸਿੰਘ, ਨੰਬਰਦਾਰ ਬਲਵਿੰਦਰ ਸਿੰਘ, ਬੂਟਾ ਸਿੰਘ ਸਾਬਕਾ ਸਰਪੰਚ, ਹਰਮੀਤ ਸਿੰਘ ਡੇਰਾਬੱਸੀ, ਕਰਮਜੀਤ ਸਿੰਘ, ਪਰਮਜੀਤ ਕੌਰ ਡੇਰਾਬੱਸੀ, ਜਨਕ ਕੁਮਾਰੀ, ਮਨਦੀਪ ਸਿੰਘ, ਰਣਜੀਤ ਸਿੰਘ, ਮਨਜੀਤ ਸਿੰਘ ਮੇਵਾ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਆਗੂ ਸਾਹਿਬਾਨਾਂ ਅਤੇ ਪੀੜਿਤ ਪਰਿਵਾਰਾਂ ਨਾਲ ਕੀਤੀ ਗਈ ਗੱਲਬਾਤ।
ਕੁੰਬੜਾ ਸਾਹਿਬ ਜੀ, ਰੋਜ਼ ਨਵੇਂ ਕੇਸ ਆਉਂਦੇ ਤੁਹਾਡੇ ਕੋਲੇ ਤੇ ਅੱਜ ਦਾ ਜਿਹੜਾ ਮਾਮਲਾ ਹੈ, ਕਿੰਨੇ ਕੁ ਤੁਹਾਡੇ ਕੋਲ ਅੱਜ ਕੇਸ ਆਏ ਜਿਹੜੇ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਆ ਲੋਕਾਂ ਦੀ, ਪੀੜਤ ਲੋਕਾਂ ਦੀ ਆਪ ਖੁਦ ਆਪਣੀ ਹੱਡਬੀਤੀ, ਆਪਣਾ ਇਕੱਲਾ ਇਕੱਲਾ ਜਿਹੜਾ ਵਿਅਕਤੀ ਦੱਸ ਰਿਹਾ ਹੈ। ਤੇ ਜਿਹੜਾ ਲਗਭਗ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਲੋਕ ਨੇ, ਅਲੱਗ-ਅਲੱਗ ਥਾਣਿਆਂ ਤੋਂ ਦੁਖੀ ਲੋਕ ਨੇ। ਇੱਥੇ ਆਪ ਖੁਦ 12-12, 13-13 ਸਾਲ, 13 ਸਾਲ ਹੋ ਗਏ। ਦੱਸੋ ਕਿਹੜੀ ਸਰਕਾਰਾਂ, ਸਰਕਾਰ ਅਕਾਲੀਆਂ ਦੀ ਆ ਲਈ, ਸਰਕਾਰ ਕਾਂਗਰਸ ਦੀ ਆ ਲਈ, ਸਰਕਾਰ ਆਮ ਆਦਮੀ ਪਾਰਟੀ ਦੀ ਆ ਲਈ, ਚਾਰ ਚਾਰ ਤਿੰਨ ਤਿੰਨ ਸਰਕਾਰਾਂ ਲੰਘ ਲਈਆਂ, ਪਰ ਕਿਸੇ ਨੂੰ ਨਿਆਂ ਇਨਸਾਫ ਦੀ ਗੱਲ ਨਹੀਂ ਹੈ। ਸਿਰਫ ਦਾ ਸਿਰਫ ਸ਼ੋਸ਼ੇਬਾਜ਼ੀ ਹੈ, ਐਡ ਹੈ, ਸਿਰਫ ਬੋਰਡ ਲਗਾਏ ਜਾਂਦੇ ਨੇ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਡੀਜੀਪੀ ਬਦਲੇ ਜਾਂਦੇ, ਐਸਐਸਪੀ ਬਦਲ ਜਾਂਦੇ, ਐਸਐਚਓ ਬਦਲ ਜਾਂਦੇ, ਪਰ ਮਾਮਲੇ ਉੱਥੇ ਦੇ ਉੱਥੇ ਹੀ ਖੜੇ ਨੇ। ਜਿਵੇਂ ਗੱਲ ਸੁਨੀਤਾ ਸ਼ਰਮਾ ਨੇ ਕਰੀ ਹੈ, ਮੈਂ ਬਹੁਤ ਵੱਡੇ ਤੌਰ ਤੇ ਕੇਸ ਲੜ ਰਿਹਾ ਤੇ 13 ਸਾਲ ਪਿਛਲਾ ਜਿਹੜਾ ਕੇਸ ਲੜਦੇ ਹੋ ਗਏ। ਇੱਕ ਚੀਫ ਜਸਟਿਸ ਨੂੰ ਮਿਲ ਕੇ ਇਹਨਾਂ ਦਾ ਪਰਚਾ ਕਿਡਨੈਪਿੰਗ ਦਾ ਕਰਾਇਆ ਸੀ ਪੁਲਿਸ ਦੀ, ਜਿਹੜਾ ਐਸਐਸਪੀ ਮੋਹਾਲੀ ਦਾ ਨਾ ਪਰਚਾ ਵੀ ਦਰਜ ਨਹੀਂ ਕੀਤਾ ਸੀ। ਐਸੇ ਤਰ੍ਹਾਂ ਗੱਲ ਕਰ ਲਈਏ, ਛੋਟੀ ਗੁੜੀਆ ਆਈ ਹੈ, ਇਹਨੇ ਗੱਲ ਦੱਸੀ ਹੈ, ਮਾਰਕੁੱਟ ਹੋਈ ਹੈ, ਇਹਨੂੰ ਜਾਤੀ ਸ਼ਬਦ ਬੋਲੇ, ਸਾਰਾ ਕੁਝ ਬੋਲਿਆ। ਮਾਲਕ ਦੀ ਕਿਸੇ ਦਾ ਵੀ ਇਹ ਫਰਜ਼ ਨਹੀਂ ਵੀ ਕੁੱਟਣਾ ਮਾਰਨਾ। ਸਿਰਫ ਜੇ ਨਹੀਂ ਕਿਰਾਏਦਾਰ ਕਿਰਾਇਆ ਕੋਈ ਸਮੇਂ ਸਿਰ ਦਿੰਦਾ, ਬਿੱਲ ਨਹੀਂ ਸਹੀ ਦਿੰਦਾ, ਭਾਈ ਤੂੰ ਜਾ ਆਪਣਾ ਕਮਰੇ ਦਾ ਕੋਈ ਹੀਲਾ ਕਰ ਲੈ, ਇੱਕ ਮਹੀਨਾ ਪਹਿਲਾਂ ਉਹਨੂੰ ਨੋਟਿਸ ਦਿਓ, ਲਿਖਤੀ ਦਿਓ ਜਾਂ ਜ਼ਬਾਨੀ ਦਿਓ। ਐਸੇ ਤਰ੍ਹਾਂ ਗੱਲ ਹਰਮੀਤ ਸਿੰਘ ਇਹ ਆਏ, ਇਹਨਾਂ ਨੇ ਗੱਲ ਕਰੀ ਹੈ ਵੀ ਐਸਸੀ ਐਸਟੀ ਐਕਟ ਵੀ ਲਾ ਕੇ ਅਸੀਂ ਡੀਐਸਪੀ ਡੇਰਾਬੱਸੀ ਦਾ ਜਦੋਂ ਐਸਐਚਓ ਦਾ ਘਿਰਾਓ ਕਰਨਾ ਸੀ ਤਾਂ ਲੱਗਿਆ ਸੀ। ਪਰ ਸਰਕਾਰ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਕਹਿੰਦਾ ਜਿਵੇਂ ਉਹਨਾਂ ਨੇ ਆਧਾਰ ਉਤਾਰਿਆ ਹੋਵੇ ਪਰਚਾ ਕਰਕੇ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ ਹੈ। ਹਾਲਾਂਕਿ ਹਾਈ ਕੋਰਟ ਤੋਂ ਜਿਹੜੇ ਆਰਡਰ ਹੋ ਗਏ ਸੀ, ਤਿੰਨ ਡੀਜੀਪੀ ਨੇ ਆਪਣੇ ਹਲਫੀਆ ਬਿਆਨ ਦਾਇਰ ਕੀਤੇ ਸੀ ਵੀ ਇਨਵੈਸਟੀਗੇਸ਼ਨ ਬਾਅਦ ਚ ਹੋਊਗੀ, ਪਹਿਲਾਂ ਪਰਚੇ ਦਰਜ ਕਰੋ। ਪਰ ਲੇਕਿਨ ਉਹ ਹਾਈ ਕੋਰਟ ਦੇ ਆਰਡਰਾਂ ਨੂੰ ਨਾ ਡੀਜੀਪੀ ਪੰਜਾਬ ਮੰਨ ਰਿਹਾ, ਨਾ ਉਹ ਚੰਡੀਗੜ੍ਹ ਦੀ ਗੱਲ ਕਰ ਲਈਏ, ਹਰਿਆਣੇ ਦੀ ਗੱਲ ਕਰ ਲਈਏ, ਕੋਈ ਡੀਜੀਪੀ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈਗਾ।
ਕੁੰਬੜਾ ਸਾਹਿਬ, ਇਹ ਜਿਹੜਾ ਐਸਸੀ ਜਾਤੀ ਨਾਲ, ਐਸਸੀ ਸਮਾਜ ਨਾਲ ਧੱਕਾ ਹੋ ਰਿਹਾ, ਲੜਾਈ ਹੋ, ਕੁੱਟਮਾਰ ਹੋ ਰਹੀ ਹੈ, ਆਏ ਦਿਨ ਹਰ ਕੋਈ ਉੱਠਦਾ ਤੇ ਕਹਿ ਦਿੰਦਾ, ਜਾਤੀ ਸੂਚਕ ਸ਼ਬਦ ਬੋਲਦਾ, ਪਠੋਈ ਦੇ ਵਿੱਚ ਸ਼ਰੇਆਮ ਕੁੱਟਿਆ ਗਿਆ ਦਫ਼ਤਰ ਦੇ ਵਿੱਚ। ਤੁਸੀਂ ਕੀ ਕਹੋਗੇ, ਇਸ ਐਸਸੀ ਸਮਾਜ ਦਾ ਕੋਈ ਵਾਲੀ ਵਾਰਸ ਨਹੀਂ ਜਾਂ ਇਹ ਇਹਨਾਂ ਦੀ ਨਲਾਇਕੀ ਆ? ਕੀ ਕਾਰਨ ਹੈ ਵੀ ਆਏ ਦਿਨ ਕੋਈ ਵੀ ਉੱਠਦਾ ਤੇ ਐਸਸੀ ਸਮਾਜ ਦੇ ਉੱਤੇ ਅਤਿਆਚਾਰ ਕਰਦਾ?
ਐਸਸੀ ਸਮਾਜ ਦੇ ਸਾਡੇ ਜਿਹੜੇ ਐਮਪੀ ਤੇ ਐਮਐਲਏ, ਪਹਿਲਾਂ ਤਾਂ ਉਹ ਬਿਲਕੁਲ ਨਲਾਇਕ ਨੇ। ਉਹ ਜਦੋਂ ਸਮਾਜ ਉਹਨਾਂ ਨੂੰ ਜਦ ਦਿਖਦਾ ਹੈ, ਜਦੋਂ ਵੋਟਾਂ ਲੈਣੀਆਂ ਹੁੰਦੀਆਂ। ਹੁਣ ਉਹਨਾਂ ਨੂੰ ਕੋਈ ਸਮਾਜ ਨਹੀਂ ਦਿਖਦਾ, ਉਹ ਆਪਣੀ ਕੁਰਸੀ ਦਾ ਆਨੰਦ ਮਾਣ ਰਹੇ ਨੇ। ਤੇ ਐਸਸੀ ਚੇਅਰਮੈਨ ਉਹ ਬਿਲਕੁਲ ਨਲਾਇਕ ਹੈ ਪੰਜਾਬ ਦਾ, ਜਿਹਨੂੰ ਪਿਛਲੇ ਦਿਨੀ ਹੁਣ ਰਾਜਪਾਲ ਨੇ, ਗਵਰਨਰ ਨੇ ਇੱਕ ਲੈਟਰ ਵੀ ਕੱਢਿਆ, ਉਹਦੇ ਖਿਲਾਫ ਨੂੰ ਬਰਖਾਸਤ ਕਰਨ ਦੀ ਕਾਰਵਾਈ ਹੋਈ ਹੈ। ਅਸੀਂ ਕਹਿੰਦੇ ਐਸਸੀ ਸਮਾਜ ਦੀ ਬਾਂਹ ਫੜੋ, ਐਸਸੀ ਸਮਾਜ ਦੇ ਲੋਕ ਉਹ ਸੁਣ ਸਕਦਾ ਜਿਹਨੂੰ ਆਪ ਤਜਰਬਾ ਹੋਏ।
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਦੱਸੋ ਕੀ ਸਮੱਸਿਆ ਹੈਗੀ ਹੈ ਤੁਹਾਡੀ?
ਮੇਰਾ ਨਾਮ ਓਮ ਪ੍ਰਕਾਸ਼ ਸਚਦੇਵਾ, ਖੇੜਾ ਮਾਨਕਪੁਰ ਤੋਂ ਹੈਗਾ ਮੈਂ। ਤੇ ਮੈਂ ਇੱਕ 2023 ਚ ਜ਼ਮੀਨ ਦਾ ਬਿਆਨਾ ਕੀਤਾ ਸੀ ਤੇ ਜਿਹੜੀ ਪਾਰਟੀ ਨੇ ਖਰੀਦਿਆ ਉਹ ਪਾਰਟੀ ਨੇ ਰਜਿਸਟਰੀ ਨਹੀਂ ਕਰਾਈ ਤੇ ਮੇਰੇ ਨਾਲ ਸਮਝੌਤਾ ਕਰਕੇ 10 ਲੱਖ ਰੁਪਏ ਵਾਪਸ ਲੈ ਲਏ। ਤੇ ਮੈਨੂੰ ਤਾਂ ਸਮਝੌਤੇ ਦੇ ਲਾਰੇ 'ਚ ਰੱਖਿਆ, ਮੈਨੂੰ ਪਰਦੇ 'ਚ ਰੱਖ ਕੇ ਉਹਨਾਂ ਨੇ ਹਾਜ਼ਰੀ ਲਵਾ ਲਈ ਤੇ ਰਜਿਸਟਰੀ ਕਰਾਉਣ ਲਈ ਉਹਨਾਂ ਨੇ ਕਦੀ ਮੈਨੂੰ ਕਿਹਾ ਨਹੀਂ। ਬਾਅਦ 'ਚ ਜਦ ਕੀਮਤਾਂ ਵੱਧ ਗਈਆਂ, ਸਾਡਾ ਪਿੰਡ ਜਿਹੜਾ ਮੋਹਾਲੀ ਵਿੱਚ ਸ਼ਾਮਲ ਹੋ ਗਿਆ, ਕੀਮਤਾਂ ਵੱਧ ਗਈਆਂ ਤਾਂ ਇਹਨਾਂ ਨੇ ਸਾਡੇ ਤੇ ਇੱਕ ਪੁਲਿਸ ਪਰਚਾ ਦਰਜ ਕਰਾਤਾ, ਇੱਕ ਦੀਵਾਨੀ ਕੇਸ ਨੂੰ ਫੌਜਦਾਰੀ ਬਣਾਤਾ। ਉਹਦੇ ਵਿੱਚ ਮੇਰੇ ਬੱਚੇ, ਮੇਰਾ ਸਾਰਾ ਪਰਿਵਾਰ ਸ਼ਾਮਲ ਕਰਤਾ। ਫਿਰ ਅਸੀਂ ਜ਼ਮਾਨਤ ਕਰਾ ਲਈ ਸੈਸ਼ਨ ਕੋਰਟ ਤੋਂ। ਇਹ ਜ਼ਮਾਨਤ ਦੇ ਵਿੱਚ ਇਹਨਾਂ ਨੇ ਸਾਨੂੰ ਅਰੈਸਟ ਕਰਕੇ ਸਾਡੇ ਤੋਂ ਕੁਝ ਪੇਪਰਾਂ ਤੇ ਖਾਲੀ ਤੇ ਲਿਖ ਤੇ ਸਾਈਨ ਕਰਾਏ ਤੇ ਅਸੀਂ ਫਿਰ ਹਾਈ ਕੋਰਟ ਪਹੁੰਚ ਕੀਤੀ। ਹਾਈ ਕੋਰਟ ਨੇ ਸਾਡਾ ਪਰਚਾ ਸੀ ਜਿਹੜਾ ਉਹ ਤਾਂ ਸਾਡਾ ਪ੍ਰੋਸੀਡਿੰਗ ਸਟੇ ਕਰਤੀ, ਜਿਹੜੀ ਸਾਡੀ ਜ਼ਮਾਨਤ ਦੇ ਵਿੱਚ ਅਰੈਸਟ ਪਾਈ ਉਹਦੇ 'ਚ contempt of court high court ਵੱਲੋਂ 3 ਪੁਲਿਸ ਮੁਲਾਜ਼ਮ ਬਨੂੜ ਥਾਣੇ ਦੇ ਅਤੇ ਸ਼ਾਮ ਸੁੰਦਰ ਵਧਵਾ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਉਹਦੇ ਖਿਲਾਫ ਇਹ ਦਰਜ ਕੀਤੀ ਹੈ। ਤੇ ਹੋਰ ਪ੍ਰਭਾਵ ਵਧਾਉਣ ਲਈ ਇੱਕ ਪਰਚਾ ਮੇਰੇ ਤੇ ਹੋਰ ਇੱਕ ਝੂਠੀ ਦਰਖਾਸਤ ਲੈ ਕੇ ਕਰਤਾ, ਜਦ ਕਿ ਉਹਦੇ ਤੇ ਮੇਰੇ ਵੱਲੋਂ 2.5 ਕਰੋੜ ਦਾ ਜਿਹੜਾ ਪਰਚਾ ਦਰਜ ਕਰਾਇਆ ਗਿਆ।
ਠੀਕ ਹੈ ਜੀ। ਤੇ ਹੁਣ ਕੀ ਅੱਗੇ ਕਾਰਵਾਈ ਕੋਈ ਹੋਈ ਕੁਛ?
ਅੱਗੇ ਕਾਰਵਾਈ ਆਈ ਹੈ, ਪਟਿਆਲਾ ਪੁਲਿਸ ਤੇ ਕੋਈ ਕਾਰਵਾਈ ਕਰਦੀ ਨਹੀਂ, ਉੱਥੇ ਇਨਵੋਲਵਮੈਂਟ ਹੈਗੀ ਐਮਐਲਏ ਰਾਜਪੁਰਾ ਦੀ। ਤੇ ਉਸ ਤੋਂ ਬਾਅਦ ਮੈਂ ਐਲਕੇ ਯਾਦਵ ਜੀ ਜਿਹੜੇ BOI ਦੇ ਡਾਇਰੈਕਟਰ ਹੈਗੇ ਪੰਜਾਬ ਦੇ, ਉਹਨਾਂ ਨੂੰ ਦਰਖਾਸਤਾਂ ਦਿੱਤੀਆਂ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਵੀ ਜਿਹੜੇ ਸਾਡੇ ਤੋਂ ਸਾਈਨ ਕਰਾਏ ਆ ਕਸਟਡੀ ਦੇ ਵਿੱਚ, ਤੇ ਉਹਨਾਂ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ।
ਠੀਕ, ਧੰਨਵਾਦ। ਹਰਮੀਤ ਸਿੰਘ ਜੀ, ਤੁਹਾਡਾ ਕੇਸ ਦਾ ਕੀ ਸਟੇਟਸ ਹੈ, ਕਿੱਥੇ ਤੱਕ ਪਹੁੰਚਿਆ, ਉਹਦੇ ਬਾਰੇ ਥੋੜੀ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਮੀਤ ਸਿੰਘ ਹੈ, ਥਾਣਾ ਡੇਰਾਬੱਸੀ। ਤੁਹਾਨੂੰ ਪਤਾ ਹੀ ਹੈ 2.5-3 ਮਹੀਨੇ ਤੋਂ ਅਸੀਂ ਲੜ ਰਹੇ ਹਾਂ, ਜੋ ਕਿ ਸਾਡੇ ਐਸਸੀ ਜਾਤੀ ਸੂਚਕ ਸ਼ਬਦ ਬੋਲੇ ਸੀਗੇ, ਪਰਚਾ ਵੀ ਕੱਟ ਗਿਆ, ਉਹ ਜਦੋਜਹਿਦ ਕਰਕੇ ਪਰਚਾ ਕਟਾਇਆ ਸੀਗਾ। ਹੁਣ 20 ਦਿਨ ਹੋ ਗਏ ਜੀ, ਬੰਦਿਆਂ ਦਾ ਕੋਈ ਪਤਾ ਨਹੀਂ, ਕੋਈ ਚੱਕੇ ਨਹੀਂ ਹੈ ਜੀ, ਉਹ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਹੈ ਜੀ, ਇਦਾਂ ਹੀ ਘੁੰਮ ਰਿਹਾ। ਮੈਨੂੰ ਧਮਕੀਆਂ ਵੀ ਮਿਲ ਰਹੀਆਂ ਜੀ ਉਹਨਾਂ ਵੱਲੋਂ ਜੀ।
ਬਾਅਦ ਵਿੱਚ ਜਿਹੜਾ ਝਗੜਾ ਹੋਇਆ ਉਹਦੇ ਬਾਰੇ ਕੀ ਕਹੋਗੇ?
ਕੋਈ ਵੀ ਆਪਣਾ ਕਾਰਵਾਈ ਨਹੀਂ ਹੋ ਰਹੀ ਜੀ ਪੁਲਿਸ ਵੱਲੋਂ ਜੀ। ਪਰਚਾ ਵੀ
ਪੁਲਿਸ ਨੇ ਤਾਂ SC ST act ਲਾ ਦਿੱਤਾ।
ਲਾ ਦਿੱਤਾ, ਪਰ ਫੇਰ ਵੀ ਬੰਦੇ ਸਰੇਆਮ ਘੁੰਮ ਰਹੇ ਆ ਜੀ।
ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਜੀ।
ਤੇ ਹੁਣ ਕੀ ਕਿਹਾ ਤੁਸੀਂ ਫਿਰ ਇੱਕ ਦਿਨ?
ਗਏ ਸੀਗੇ ਘਰੇ, ਇਨਕੁਆਰੀ ਪਾਈ ਹੈ, ਤੁਹਾਨੂੰ ਬੁਲਾਉਂਗੇ ਇੱਕ ਦੋ ਦਿਨ ਤੱਕ, ਪਰ ਹੁਣ ਤੱਕ 10 ਦਿਨ ਹੋ ਗਏ ਜੀ, ਕੋਈ ਸਾਨੂੰ ਬੁਲਾਇਆ ਨਹੀਂ ਹੈ ਜੀ, ਕੋਈ ਇਨਕੁਆਰੀ ਨਹੀਂ ਹੈ ਜੀ, ਬਸ ਟਾਲ ਰਹੇ ਹਾਂ ਜੀ ਬਸ ਕਹਿ ਕਹਿ ਕੇ।
ਸਿਰਫ ਪੁਲਿਸ ਦੇ ਟਾਲੀ?
ਹਾਂਜੀ।
ਤੇ ਥਾਣਾ ਕਿਹੜਾ ਤੁਹਾਨੂੰ?
ਥਾਣਾ ਡੇਰਾਬੱਸੀ ਹੈ ਜੀ।
ਠੀਕ ਹੈ। ਉੱਥੋਂ ਦੇ ਡੀਐਸਪੀ ਸਾਹਿਬ ਨੇ ਤਾਂ ਸਟੇਟਮੈਂਟ
ਡੀਐਸਪੀ ਸਾਹਿਬ ਨੇ ਕਿਹਾ ਸੀਗਾ ਵੀ ਉਹਨਾਂ ਨੇ ਇਨਕੁਆਰੀ ਲਾਈ ਹੈ, ਵੀ ਤੁਹਾਨੂੰ ਇੱਕ ਦੋ ਦਿਨ ਤੱਕ ਬੁਲਾਵਾਂਗੇ। ਇਨਕੁਆਰੀ ਕਿੱਥੇ ਆਈ ਹੈ, ਉਹਨਾਂ ਨੂੰ ਵੀ ਕੋਈ ਪਤਾ ਨਹੀਂ ਹੈ ਜੀ। ਹਾਂਜੀ।
ਅੱਜ ਜਿਹੜੇ ਸੰਬੰਧਿਤ ਮਾਮਲੇ ਸੀ ਇੱਥੇ ਐਸਸੀਬੀਸੀ ਮਹਾਪੰਚਾਇਤ ਦਾ ਜੋ ਸਾਡਾ ਮੋਰਚਾ ਚੱਲ ਰਿਹਾ 2 ਸਾਲ ਤੋਂ, ਸਾਡੇ 8-9 ਮਾਮਲੇ ਸੀ। ਅੱਜ 8-9 ਮਾਮਲਿਆਂ ਨੂੰ ਲੈ ਕੇ ਅਸੀਂ ਇੱਕ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਤੇ ਇੱਕ ਮੰਗ ਪੱਤਰ ਅਸੀਂ ਲਿਖਤੀ ਮਾਨਯੋਗ ਡੀਆਈਜੀ ਰਾਹੀਂ ਰਾਜਪਾਲ ਨੂੰ, ਪੰਜਾਬ ਦੇ ਰਾਜਪਾਲ ਨੂੰ, ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ। ਉਹ ਮੰਗ ਪੱਤਰਾਂ 'ਚ ਅਸੀਂ 8-9 ਕੇਸਾਂ ਦਾ ਵੇਰਵਾ ਦਿੱਤਾ ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਜੇਕਰ ਸਾਡੀ ਫੇਰ ਵੀ ਅਸੀਂ 15 ਜਾਂ 20 ਦਿਨ ਦਾ ਸਮਾਂ ਦਿੰਦੇ ਹਾਂ, ਜੇਕਰ 15-20 ਦਿਨ 'ਚ ਕੋਈ ਸਾਡੀ ਨਾ ਪ੍ਰੋਪਰ ਕਾਰਵਾਈ ਹੋਈ, ਨਾ ਸੁਣਵਾਈ ਹੋਈ, ਤਾਂ ਇਹਨਾਂ ਦਾ ਜਾ ਕੇ ਦੁਬਾਰੇ ਅਸੀਂ ਫੇਰ ਜਿਹੜਾ ਪਿੱਟ ਸਿਆਪਾ ਕਰਾਂਗੇ ਤੇ ਡੀਜੀਪੀ ਦਫ਼ਤਰ ਦਾ ਘਿਰਾਓ ਕਰਨ ਦੀ ਹੈ, ਮੁੱਖ ਮੰਤਰੀ ਦਫ਼ਤਰ ਦਾ ਘਿਰਾਓ ਕਰਨ ਦੀ ਤਿਆਰੀ ਹੈ। ਤੇ ਇੱਥੇ ਜਿਹੜੇ ਸਾਡੇ ਸਮਾਜ ਦੇ ਲੋਕ ਨੇ, ਉਹ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਛੋਟੇ ਛੋਟੇ ਟੁਕੜਿਆਂ 'ਚ ਵੰਡੇ ਗਏ, ਐਸਸੀ ਸੈੱਲਾਂ 'ਚ ਵੰਡੇ ਗਏ। ਜਿਵੇਂ ਬੀਜੇਪੀ ਦੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲਓ, ਅਕਾਲੀ ਦਲ 'ਚ ਕਰ ਲਓ, ਇੱਕ ਦੂਜੀ ਪਾਰਟੀ ਨਾਲ ਬੰਨੇ ਹੋਏ। ਇਹ ਐਸਸੀ ਸਮਾਜ ਨੂੰ ਵੰਡ ਕੇ ਰੱਖਦਾ, ਐਸਸੀ ਸਮਾਜ ਦੇ ਲੋਕ ਸਮਝਦੇ ਨਹੀਂ। ਜੇਕਰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਤਾਂ ਕਾਰਵਾਈ ਤਾਂ ਅਸੀਂ ਫੜ ਕੇ ਅਫਸਰਾਂ ਨੂੰ ਧੌਣ ਤੋਂ ਕਰਾ ਲਈਏ।
ਜੀ, ਤੁਸੀਂ ਗੱਲ ਕੀਤੀ ਹੈ ਵੰਡੇ ਹੋਏ ਆ, ਇਹਨਾਂ ਦਾ ਪਲੇਟਫਾਰਮ ਕਿੱਥੇ ਹੈ, ਕੀ ਹੈ ਜੀ? ਕਿੱਥੇ ਇਕੱਠੇ ਹੋਣ ਇਹ?
ਇਹਨਾਂ ਦਾ ਪਲੇਟਫਾਰਮ ਇਹ ਹੈ, ਜਦੋਂ ਐਸਸੀ ਸੈੱਲ ਦਾ ਪ੍ਰਧਾਨ ਲਾਤਾ ਜੀ ਬੀਜੇਪੀ ਵਾਲਾ, ਉਹ ਕਹਿੰਦਾ ਜੋ ਮੈਨੂੰ ਪਿੱਛੋਂ ਡਾਇਰੈਕਸ਼ਨ ਆਉਣਗੀਆਂ ਤਾਂ ਆਣਗਾ। ਐਸਸੀ ਸਮਾਜ ਦਾ ਜਿਹੜਾ ਐਸਸੀ ਸੈੱਲ ਦਾ ਪ੍ਰਧਾਨ ਲਾਤਾ ਕਾਂਗਰਸ ਦਾ ਜੀ, ਉਹ ਕਹਿੰਦਾ ਮੈਨੂੰ ਪਿੱਛੋਂ ਡਾਇਰੈਕਸ਼ਨ ਆਉਣਗੀਆਂ ਤਾਂ ਹੋਊਗਾ। ਐਸਸੀ ਸਮਾਜ ਦਾ ਸੈੱਲ ਦਾ ਲਾਤਾ ਅਕਾਲੀ ਦਲ ਨੇ। ਸਾਡੀ ਬਹੁਜਨ ਸਮਾਜ ਪਾਰਟੀ, ਅਸੀਂ ਵਿੱਚ ਖੁਦ ਮੈਂਬਰ ਹੈ, ਅਸੀਂ ਪਾਰਟੀ ਜੁਆਇਨ ਕਰੀ ਵੀ, ਪਰ ਸਾਡਾ ਇੱਥੇ ਤੱਕ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੂੰ ਨਹੀਂ ਪਤਾ ਵੀ ਮੋਰਚਾ ਲੱਗਿਆ ਹੋਇਆ। ਮੈਨੂੰ ਮਿਲਿਆ ਸੀ ਇੱਕ ਦਿਨ, ਉਹਨੂੰ ਇਹ ਨਹੀਂ ਪਤਾ ਵੀ ਮੋਰਚਾ ਲੱਗਿਆ ਹੋਇਆ ਸੱਤ ਵਿੱਚ ਐਸਸੀ ਲੋਕਾਂ ਦੀਆਂ ਸਮੱਸਿਆਵਾਂ। ਇਹ ਐਸਸੀ ਅਸੀਂ ਬਹੁਜਨ ਸਮਾਜ ਪਾਰਟੀ ਵਾਲਿਆਂ ਨੂੰ ਵੀ ਕਹਿੰਦੇ, ਇਹ ਜਿਹੜਾ ਕਹਿੰਦੇ ਤੁਸੀਂ ਰਾਜ ਲਿਓ, ਭਾਗ ਲਿਓ, ਫਲਾਣਾ, ਇਹ ਦਰਖਤਾਂ ਤੇ ਨਹੀਂ ਲੱਗਿਆ ਹੋਇਆ, ਇਹ ਦਰਖਤਾਂ ਤੇ ਨਹੀਂ ਤੋੜਨਾ ਹੈ। ਇਹ ਲੋਕ ਫਿਰਦੇ ਨੇ ਜਿਨ੍ਹਾਂ ਨੇ ਸਾਡਾ ਰਾਜ ਭਾਗ ਲੈਣਾ, ਜਿਨ੍ਹਾਂ ਨੇ ਵੋਟਾਂ ਪਾਣੀਆਂ, ਸਾਰਾ ਕੁਝ ਪਾਣਾ। ਇਹ ਤੁਸੀਂ ਫੇਸਬੁੱਕ ਤੇ ਜਾਂ ਫੋਟੋਆਂ ਤੇ ਨਹੀਂ ਕਾਮਯਾਬ ਹੋਵੋਗੇ, ਕਾਮਯਾਬ ਹੋਵੋਗੇ ਤੇ ਸੜਕਾਂ ਤੇ ਰੁਲ ਕੇ ਲੋਕਾਂ ਦੀਆਂ ਇੱਜ਼ਤਾਂ ਬਚਾਓਗੇ, ਲੋਕਾਂ ਦੀ ਸੁਣਵਾਈ ਕਰਾਓਗੇ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਐਸਸੀ ਬੀਸੀ ਜਿਹੜੇ ਮੋਰਚਾ ਲੱਗਿਆ ਹੋਇਆ ਹੈ, ਇਹ ਐਸਸੀ ਬੀਸੀ ਜਿਹੜੇ ਲੋਕ ਨੇ ਉਹਨਾਂ ਲਈ ਇੱਕ ਪਲੇਟਫਾਰਮ ਹੈ ਇਕੱਠਾ ਹੋਣ ਦਾ।
ਉਹਨਾਂ ਲਈ ਵੀ ਪਲੇਟਫਾਰਮ ਹੈ। ਸਾਡੇ ਕੋਲ ਜਦੋਂ ਪੀੜਤ ਆ ਜਾਂਦਾ ਹੈ, ਇੱਥੇ ਸੁਨੀਤਾ ਸ਼ਰਮਾ ਖੜੀ ਹੈ, ਇਹ ਪੰਡਤਾਂ ਚੋਂ ਹੈ। ਜਿਵੇਂ ਗੱਲ ਕਰ ਲਈਏ, ਅੱਜ ਇੱਕ ਪਰਮਜੀਤ ਕੌਰ ਡੇਰਾਬੱਸੀ ਤੋਂ ਆਉਣਾ ਸੀ, ਉਹ ਜਰਨਲਾਂ ਚੋਂ। ਜਿਹੜਾ ਪੀੜਤ ਵਿਅਕਤੀ ਆ ਗਿਆ, ਉਹਦਾ ਅਸੀਂ ਕੋਈ ਜਾਤੀ ਪਾਤੀ ਨਹੀਂ ਦੇਖਦੇ, ਪਰ ਸਾਡਾ ਇੱਕ ਪਲੇਟਫਾਰਮ ਬਣਿਆ ਵਾ ਵੀ ਇੱਥੇ ਕੋਈ ਵੀ ਜਿਹੜੀ ਪਾਰਟੀ ਦਾ ਨੁਮਾਇੰਦਾ ਆ ਸਕਦਾ ਹੈ, ਸਾਨੂੰ ਸਮਰਥਨ ਦੇ ਸਕਦਾ, ਸਾਡੇ ਨਾਲ ਗੱਲ ਕਰ ਸਕਦਾ ਹੈ, ਅਸੀਂ ਉਹਨਾਂ ਦਾ ਸਹਿਯੋਗ ਦੇ ਸਕਦੇ ਹਾਂ। ਜੇ ਕੋਈ ਨੁਮਾਇੰਦਾ ਆਉਂਦਾ ਹੀ ਨਹੀਂ ਤਾਂ ਅਸੀਂ ਉਹਨਾਂ ਦੇ ਨਾਲ ਕੋਈ ਰਾਬਤਾ ਨਹੀਂ, ਕੋਈ ਵਾਸਤਾ ਨਹੀਂ। ਇਹ ਸਿਰਫ ਲੋਕਾਂ ਨੂੰ ਸਬਜ਼ ਬਾਗ ਦਿਖਾ ਰਹੇ ਨੇ ਆਪਣੀ ਵੋਟਾਂ ਬਟੋਰਨ ਵਾਸਤੇ 2027 ਚ।
ਸਤਿ ਸ਼੍ਰੀ ਅਕਾਲ, ਮੈਂ ਸੁਨੀਤਾ ਸ਼ਰਮਾ। ਮੇਰਾ ਹਸਬੈਂਡ 13 ਸਾਲ ਤੋਂ ਗੁੰਮ ਹੈ। ਸਾਡੀ ਪ੍ਰਾਪਰਟੀ ਵੀ ਖੋਹ ਲਈ, ਮੇਰੇ ਹਸਬੈਂਡ ਵੀ ਇਹਨਾਂ ਨੇ ਲਾਪਤਾ ਕਰਤੇ। 13 ਸਾਲ ਹੋ ਗਏ, ਅੱਜ ਤੱਕ ਮੈਨੂੰ ਕੋਈ ਨਹੀਂ ਪਤਾ। ਸਾਡਾ ਘਰ ਵੀ ਨਹੀਂ ਰਿਹਾ, ਮੇਰਾ ਹਸਬੈਂਡ ਵੀ ਨਹੀਂ ਰਿਹਾ ਤੇ ਪੁਲਿਸ ਵਿੱਚ 8 ਫੇਸ ਥਾਣੇ 'ਚ ਕੰਪਲੇਂਟਾਂ ਦਿੱਤੀਆਂ ਸੀ, ਧਰਨੇ ਲਾਏ, ਇਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ। ਚਾਰ ਬੰਦਿਆਂ ਦੇ ਨਾਮ ਲਿਖਾਏ, ਜਿਹ 'ਚੋਂ ਤਿੰਨ ਬੰਦੇ ਇਹਨਾਂ ਨੇ ਕੱਢਤੇ।
ਕਿਹੜੇ ਕਿਹੜੇ ਬੰਦੇ, ਨਾਮ ਉਹਨਾਂ ਦਾ ਕੀ ਹੈ?
ਇੱਕ ਰਣਦੀਪ ਸ਼ਰਮਾ, ਇੱਕ ਪ੍ਰਦੀਪ ਸ਼ਰਮਾ, ਮੇਰੇ ਦੇਵਰ ਹੈ ਦੋਨੋਂ। ਜਿਹੜੇ ਪਿੰਡ ਦੇ ਦੋ ਬੰਦੇ ਸੀ, ਉਹਨਾਂ ਚੋਂ ਇੱਕ ਮਲਕੀਤ ਸਿੰਘ, ਬਸ ਉਹੀ, ਉਹਦਾ ਚਲਾਨ ਵੀ ਇਹਨਾਂ ਨੇ ਪੇਸ਼ ਨਹੀਂ ਹਲੇ ਤੱਕ ਕੀਤਾ। ਤੇ ਇੱਕ ਬੰਦਾ ਜਿਹੜਾ ਤੇਜ ਸਿੰਘ ਤੇਜਿੰਦਰ ਹੈ, ਉਹ ਇਹਨਾਂ ਨੇ ਕੱਢਤਾ ਵਿੱਚੋਂ ਵੀ ਉਹ ਬਿਮਾਰ ਸੀ, ਕੁਝ ਵੀ ਬਹਾਨਾ ਲਾ ਕੇ। ਤੇ ਮੇਰਾ 8 ਫੇਸ ਥਾਣੇ ਰਕੇਸ਼ ਸ਼ਰਮਾ ਜਿਹੜਾ, ਰਕੇਸ਼ ਕੁਮਾਰ ਨੇ, ਉਹਨੇ ਮੇਰਾ ਕੇਸ ਖਰਾਬ ਕੀਤਾ। ਉਹਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਥਾਣੇ ਜਾਂਦੀ ਸੀ, ਵਾਪਸ ਆ ਜਾਂਦੀ ਸੀ, ਅੱਜ ਆ ਜਾਓ, ਕੱਲ੍ਹ ਆ ਜਾਓ, ਬਸ। ਹੁਣ ਮੈਂ ਕੋਰਟ ਕੇਸ ਪਾਇਆ ਹੋਇਆ ਤੇ ਉੱਥੋਂ ਮੈਨੂੰ ਉਮੀਦ ਹੈ ਕਿ ਮਾਨਯੋਗ ਜੱਜ ਮੈਨੂੰ ਕੋਈ ਮੇਰੀ ਸੁਣਵਾਈ ਕਰਨਗੇ। ਬਾਕੀ ਅਸੀਂ ਕਿਰਾਇਆਂ ਤੇ ਰਹਿੰਦੇ ਆ। ਬੇਟਾ ਮੇਰਾ ਮੈਂਟਲੀ ਅਪਸੈਟ ਹੈ, ਇੱਕ ਬੇਟੇ ਦੀ ਮੌਤ ਹੋ ਗਈ, ਨਾ ਇਹਨੂੰ ਗਿਣਤੀ ਆਂਦੀ, ਨਾ ਇਹਨੂੰ ਕਲਰ ਪਤਾ, ਕੁਝ ਨਹੀਂ ਪਤਾ ਇਹਨੂੰ।
ਤੁਹਾਡਾ ਨਾਂ ਕੀ ਹੈ ਤੇ ਕੀ ਤੁਹਾਡੇ ਨਾਲ ਮਾਮਲਾ ਹੈਗਾ?
ਮੇਰਾ ਨਾਮ ਹਰਮਨਜੋਤ ਕੌਰ ਹੈ। ਮੈਂ ਦੇਸੂ ਮਾਜਰਾ ਕਿਰਾਏ ਤੇ ਰਹਿੰਦੀ ਹਾਂ ਜੀ। ਉੱਥੇ ਮਕਾਨ ਮਾਲਕ ਨੇ ਪਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਮੇਰੇ ਨਾਲ ਆ ਕੇ ਕੁੱਟਮਾਰ ਕੀਤੀ ਹੈ ਇੱਕ ਬਿਜਲੀ ਦੇ ਬਿੱਲ ਪਿੱਛੇ, ਜਦ ਕਿ ਮੇਰੇ ਕੋਲ ਸਿਰਫ ਪੱਖੇ ਚੱਲਦੇ ਨੇ। ਪੱਖਿਆਂ ਦੇ ਹਿਸਾਬ ਨਾਲ ਇੰਨਾ ਬਿੱਲ ਮੇਰਾ ਨਹੀਂ ਆ ਸਕਦਾ। ਕਹਿੰਦੇ 3500 ਰੁਪਏ ਤੁਸੀਂ ਦਵੋ। ਉੱਪਰ ਮੇਰੇ ਕਿਰਾਏ ਤੇ ਮੁੰਡਾ ਰਹਿੰਦਾ ਹੈ, ਇਨਵੇਟਰ, ਏਸੀ ਸਭ ਚੱਲਦਾ ਉਹਦੇ ਕੋਲ। ਉਹ ਕਹਿੰਦਾ ਮੈਂ 1600 ਰੁਪਏ ਦੇਣਾ ਹੈ ਜੀ, ਇਹ ਤੋਂ ਬਾਅਦ ਮੈਂ ਤੁਹਾਨੂੰ ਰੀਡਿੰਗ ਦੇ ਹਿਸਾਬ ਨਾਲ। ਮੈਂ ਬੋਲਿਆ ਮੈਨੂੰ ਮੇਰੀ ਰੀਡਿੰਗ ਦੱਸ ਦਿਓ ਜੀ, ਮੈਂ ਆਪਣਾ ਪੈਸਾ ਤੁਹਾਨੂੰ ਦੇ ਦਿੰਦੀ ਹਾਂ, ਮੈਂ ਪੈਸੇ ਦੇਣ ਨੂੰ ਮਨਾ ਨਹੀਂ ਕਰਦੀ, ਰੀਡਿੰਗ ਤਾਂ ਮੈਨੂੰ ਦੱਸੋ ਮੇਰੀ ਕਿੰਨੀ ਆ। ਉਹਨਾਂ ਨੇ ਮੈਨੂੰ ਰੀਡਿੰਗ ਨਹੀਂ ਦੱਸੀ, ਮੇਰੇ ਨਾਲ ਕੁੱਟਮਾਰ ਕੀਤੀ, ਮੈਨੂੰ ਗਾਲੀ ਗਲੋਚ ਕੀਤੀ, ਬਹੁਤ ਗੰਦਾ ਮੰਦਾ ਬੋਲਿਆ ਮੈਨੂੰ ਉਹਨਾਂ ਨੇ। ਈਵਨ ਮੇਰੀ ਕਾਸਟ ਤੱਕ ਗਏ ਨੇ ਉਹ, ਇੰਨਾ ਗੰਦਾ ਬੋਲਿਆ ਜੀ। ਉਹ ਤੋਂ ਕਹਿੰਦੇ ਜੋ ਤੁਹਾਡੇ ਤੋਂ ਹੁੰਦਾ ਹੈ ਹੋ ਲਓ। ਅਗਰ ਤੁਸੀਂ ਸਰਕਾਰੀ ਜੌਬ ਕਰਦੇ ਹੋ ਦੋਨੋਂ ਹਸਬੈਂਡ ਵਾਈਫ, ਤਾਂ ਤੁਹਾਨੂੰ ਕਿਹਨੇ ਰਾਈਟ ਦਿੱਤਾ ਹੈ ਕਿ ਤੁਸੀਂ ਕਿਸੇ ਨੂੰ ਆ ਕੇ ਵੀ ਕੁਝ ਵੀ ਬੋਲ ਸਕਦੇ ਹੋ, ਮਾਰਕੁੱਟ ਕਰ ਸਕਦੇ ਹੋ? ਸਰ, ਮੈਂ ਕੰਪਲੇਨ ਕੀਤੀ ਆ।
ਜਾਤ ਕੀ ਹੈਗੀ ਹੈ? ਸੌਰੀ।
ਨੋ।
ਸਰ, ਅਸੀਂ ਐਸਸੀ ਕਾਸਟ ਤੋਂ ਬਿਲੋਂਗ ਕਰਦੇ ਹਾਂ।
ਤੁਹਾਡੀ ਜਾਤ?
ਗੁਰੂ ਰਾਮਦਾਸੀ।
ਉਹਨਾਂ ਨੂੰ ਪਤਾ ਹੈ।
ਉਹਨਾਂ ਨੂੰ ਕੋਈ ਕਹਿਣ ਦਾ ਮਤਲਬ ਨਹੀਂ ਹੈਗਾ ਕਿ ਤੂੰ ਚੂੜੀ ਹੈ, ਤੂੰ ਚਮਾਰ ਹੈ, ਠੀਕ ਹੈ, ਤੂੰ ਬਹੁਤ ਕੁਝ ਬੋਲਿਆ ਸਰ। ਉਹਨਾਂ ਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਕਿ ਮੈਂ ਦੱਸ ਨਹੀਂ ਸਕਦੀ ਇੱਥੇ।
ਤੁਹਾਨੂੰ ਇਹ ਜਦੋਂ ਚੂੜੀ ਹੈ, ਚਮਾਰ ਕਿਹਾ, ਕੁਝ ਵੀ ਕੋਈ ਹੈ ਸੀ ਉੱਥੇ ਤੁਹਾਡੇ ਨਾਲ?
ਹਾਂਜੀ, ਉੱਪਰ ਮੁੰਡਾ ਸੀਗਾ ਸਰ।
ਕੀ ਨਾਮ ਹੈ ਜੀ ਉਹਦਾ?
ਉਹਦਾ ਮੁੰਡੇ ਦਾ ਨਾਮ ਹੈ ਪੁਸ਼ਪ, ਠੀਕ ਹੈ ਸਰ, ਜੋ ਕਿਰਾਏ ਤੇ ਰੱਖਿਆ ਹੋਇਆ ਹੈ।
ਕੋਈ ਸੀਸੀਟੀਵੀ ਲੱਗੇ?
ਨਹੀਂ ਸਰ, ਅੰਦਰ ਨਹੀਂ ਲੱਗੇ ਹੋਏ ਹੈ, ਬਾਹਰ ਸਾਡੇ ਪੜੋਸ ਪੜੋਸ ਵਿੱਚ ਲੱਗੇ ਹੋਏ ਨੇ। ਉਹਨਾਂ ਨੇ ਅੰਦਰ ਕੀਤੀ ਹੈ, ਜਿੱਥੇ ਅੰਦਰ ਵਿਹੜਾ ਪੈਂਦਾ ਹੈ, ਉੱਥੇ ਕੀਤੀ ਆ। ਮੈਂ ਕੰਪਲੇਨ ਕੀਤੀ ਹੈ ਸਰ, 5 ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੈਗੀ ਸਰ। ਆ ਕੰਪਲੇਨ ਹੈ ਸਰ, ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਥਾਣੇ ਵਾਲੇ ਕੀ ਕਹਿ ਰਹੇ ਨੇ?
ਕਹਿੰਦੇ ਅੱਜ ਬੁਲਾਉਂਦੇ ਆ, ਕੱਲ ਬੁਲਾਉਂਦੇ ਆ, ਹਜੇ ਤੱਕ ਕੁਝ ਨਹੀਂ ਸਾਨੂੰ ਬੁਲਾਇਆ ਸਰ, ਫੋਨ ਤੱਕ ਨਹੀਂ ਆਇਆ ਸਰ।
ਖਰੜ ਥਾਣੇ ਦੇ ਗਏ ਤੇ।
ਕਿਹੜਾ ਥਾਣਾ ਹੈ?
ਸਦਰ ਥਾਣਾ ਪੈਂਦਾ ਜੀ ਖਰੜ 'ਚ।
ਸੰਧੂ ਮੈਡਮ ਜੀ, ਤੁਹਾਡੀ ਜਿਹੜੀ ਪ੍ਰਾਪਰਟੀ ਤੇ ਕਬਜ਼ਾ ਕੀਤਾ ਹੋਇਆ ਲੈਂਡ ਮਾਫੀਆ ਲੁਧਿਆਣਾ ਤੇ, ਅੱਜ ਉਹਦੀ ਕੀ ਕੰਡੀਸ਼ਨ ਹੈ ਜੀ?
ਕੋਈ ਕੰਡੀਸ਼ਨ ਨਹੀਂ ਆ, ਰੁਲਦੇ ਫਿਰਦੇ ਆ। ਇੱਕ ਕੋਠੀ ਬਚਾ ਲਈ, ਉਹ ਵੀ ਕੋਰਟ ਦੇ ਵਿੱਚ ਫਿਰ ਫਿਰ ਕੇ। ਆਪਣਾ ਹੀ ਘਰ ਹੈ, ਕੋਰਟ ਤੋਂ ਜਾ ਕੇ ਬਚਾਉਂਦੇ ਆ। ਤੇ ਆਹ ਸਰਕਾਰਾਂ ਜਿਹੜੀਆਂ ਤੁਰੀਆਂ ਫਿਰਦੀਆਂ ਇਹਨਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਐਸਐਚਓ ਜਿਹੜਾ ਉਹ ਕਬਜ਼ਾ ਕਰਾ ਰਿਹਾ ਸੀਗਾ ਦੋਨਾਂ ਕੋਠੀਆਂ ਦੇ ਉੱਤੇ, ਔਰ ਉਸ ਐਸਐਚਓ ਨੇ ਪਹਿਲਾਂ ਘਰ ਲੁੱਟਿਆ, ਉਸ ਤੋਂ ਬਾਅਦ ਸ਼ਰੇਆਮ ਮੇਰੇ ਗਹਿਣੇ, ਕੈਸ਼, ਮੋਬਾਈਲ ਲੁੱਟਿਆ, ਉਹਦੇ ਤੇ ਪਰਚਾ ਵੀ ਦਰਜ ਹੋਇਆ। ਸਾਨੂੰ ਨਹੀਂ ਸਮਝ ਆਉਂਦੀ ਇਹ ਸਰਕਾਰਾਂ ਸਰਕੂਰਾਂ ਦੀਆਂ ਹੈ ਕਿੱਥੇ। ਬਾਦਲ ਦੇਖੇ, ਉਸ ਤੋਂ ਬਾਅਦ ਅਮਰਿੰਦਰ ਆ ਗਿਆ, ਉਸ ਤੋਂ ਬਾਅਦ ਹੁਣ ਬੜੀ ਇਹ ਸੀ ਆਸ ਸੀ ਕਿ ਭਗਵੰਤ ਮਾਨ ਆਊਗਾ ਤਾਂ ਕੁਛ ਨਾ ਕੁਛ ਹੋਊਗਾ, ਲੇਕਿਨ ਉਹ ਵੀ ਸਾਇਲੈਂਟ ਆ ਔਰ ਅਸੀਂ ਰੁਲਦੇ ਫਿਰਦੇ ਆ। ਇੱਕ 22 ਸਾਲ ਹੋ ਗਏ ਆ ਔਰ ਅਸੀਂ ਇੱਕੋ ਹੀ, ਤੁਸੀਂ ਫੇਰ ਆਇਓ ਜੀ, ਤੁਸੀਂ ਕੱਲ ਨੂੰ ਆਇਓ ਜੀ। ਸਾਰੇ ਸਬੂਤ ਆ, ਸਾਰੇ ਅਫੀਸ਼ੀਅਲ ਪ੍ਰੂਫ ਹੈਗੇ ਜਿਹੜੇ ਇਹਨਾਂ ਨੂੰ ਦਿਖਾਲਦੇ ਆ ਅਸੀਂ। ਹੁਣ ਡੀਜੀਪੀ ਸਾਹਿਬ ਜਿਹੜੇ ਨਿਊ ਆਏ ਹੈਗੇ ਆ, ਉਹਨਾਂ ਨੇ ਇੱਧਰ ਫਿਰ ਇੱਕ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਨੂੰ ਕਿਹਾ, ਉਹਨਾਂ ਨੇ ਅੱਗੇ ਫਿਰ ਆ ਐਨਆਰਆਈ ਨੂੰ ਕਿਹਾ। ਹੁਣ ਦੇਖਦੇ ਆ ਐਨਆਰਆਈ ਕੀ ਕਰਦੇ ਆ, ਲੇਕਿਨ ਮੈਂ 15 ਅਗਸਤ ਲੰਘਣ ਨਹੀਂ ਦੇਣਾ। ਬਹੁਤ ਟਾਇਰਡ ਹੋ ਗਈ ਆ ਇਹਨਾਂ ਲੋਕਾਂ ਦੇ ਝੂਠੇ ਲਾਰਿਆਂ ਤੋਂ ਔਰ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਅਸੀਂ ਆਪਣੀਆਂ ਪ੍ਰਾਪਰਟੀਆਂ ਲਈ। ਕੰਮ ਹੁੰਦਾ ਸਰਕਾਰ ਦਾ, ਕਰਦੇ ਆ ਅਸੀਂ। ਸੋ ਹੁਣ ਜ਼ਿਆਦਾ ਦੇਰ ਵੇਟ ਨਹੀਂ ਕਰਨੀ, ਦੇਖਦੇ ਆ ਮੰਡੇ ਤੋਂ ਬਾਅਦ ਇਹ ਕੀ ਕਰਦੇ।
ਬਹੁਤ ਧਰਨੇ, ਐਜੀਟੇਸ਼ਨ ਕਰਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਮੋਰਚੇ ਵੱਲੋਂ, ਬਹੁਤ ਜਥੇਬੰਦੀਆਂ ਵੱਲੋਂ ਪਿੱਟ ਸਿਆਪੇ ਕੀਤੇ ਗਏ, ਤਾਂ ਅੱਜ ਐਸਸੀ ਕਮਿਸ਼ਨ ਨੇ ਡਿਪਟੀ ਕਮਿਸ਼ਨਰ ਪਟਿਆਲਾ, ਐਸਐਸਪੀ ਪਟਿਆਲਾ ਨੂੰ ਤਲਬ ਕੀਤਾ ਕਿ ਪਿੰਡ ਬਠੋਈ ਕਲਾਂ ਦੇ ਵਿੱਚ ਜੋ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ 4 ਜੂਨ ਨੂੰ ਬੀਡੀਪੀਓ ਦਫ਼ਤਰ ਦੇ ਵਿੱਚ ਪੁਲਿਸ ਦੀ ਮੌਜੂਦਗੀ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਐਸਸੀ ਭਾਈਚਾਰਾ, ਮਜ਼ਦੂਰ ਭਾਈਚਾਰੇ ਨੂੰ ਸ਼ਰੇਆਮ ਕੁੱਟਿਆ ਗਿਆ, ਜਦ ਕਿ ਨੋਟੀਫਿਕੇਸ਼ਨ ਕੀਤਾ, ਇਸ਼ਤਿਹਾਰ ਦੇ ਕੇ ਪਿੰਡ ਦੇ ਸ਼ਡਿਊਲ ਕਾਸਟ ਲੋਕਾਂ ਨੂੰ ਬੀਡੀਪੀਓ ਦਫ਼ਤਰ ਬੁਲਾਇਆ ਗਿਆ ਕਿ ਇੱਕ ਬਟਾ ਤੀਜੇ ਹਿੱਸੇ ਦੀ ਜ਼ਮੀਨ ਤੁਹਾਡੀ ਹੈ, ਤੁਸੀਂ ਇਸ ਦੀ ਬੋਲੀ ਦਿਓ। ਜਦੋਂ ਬੋਲੀ ਦੇਣ ਗਏ, ਇਨਡਾਇਰੈਕਟਲੀ ਕਿਸਾਨ ਜਥੇਬੰਦੀਆਂ ਨੇ ਔਰ ਕਿਸਾਨਾਂ ਨੇ, ਪਿੰਡ ਦੇ ਵੱਡੇ ਲੋਕਾਂ ਨੇ ਗੇਟ ਤੋੜ ਕੇ ਬੀਡੀਪੀਓ ਦਫ਼ਤਰ ਦੇ ਵਿੱਚ ਵੜ ਕੇ ਸ਼ਰੇਆਮ ਕੁੱਟਿਆ ਔਰ ਜਾਤੀ ਸੂਚਕ ਸ਼ਬਦ ਇੱਕ ਤਾਂ ਅਲੱਗ ਬੋਲਦੇ ਨੇ, ਉਹ ਮੀਡੀਆ ਦੇ ਸਾਹਮਣੇ ਬਿਆਨ ਦਿੱਤੇ ਕਿ ਚੂੜੇ ਆਏ ਨੇ, ਚਮਾਰ ਆਏ ਨੇ ਸਾਡੀ ਜ਼ਮੀਨ ਤੇ ਬੋਲੀ ਦੇਣ, ਜਦ ਕਿ ਬੋਲੀ ਦੇਣ ਆਏ ਨੇ ਸਰਕਾਰੀ ਜ਼ਮੀਨ ਤੇ। ਜਦੋਂ ਤੱਕ ਉਹਨਾਂ ਨੇ ਵਾਹੀ ਆ ਉਹਨਾਂ ਦੀ ਸੀ, ਪਰ ਜਦੋਂ ਪੰਚਾਇਤ ਨੇ ਡਿਕਲੇਅਰ ਕਰਤਾ ਕਿ 602 ਏਕੜ ਪੰਚਾਇਤ ਦੀ ਜ਼ਮੀਨ ਹੈ, ਤਾਂ ਗਰੀਬ ਲੋਕ ਬੋਲੀ ਦੇਣ ਗਏ ਸੀ। ਉੱਥੇ ਜਾ ਕੇ ਉਹਨਾਂ ਨੂੰ ਕੁੱਟਿਆ ਔਰ 12 ਲੱਖ ਰੁਪਇਆ ਭਰਾ ਲਿਆ, ਅੱਜ ਤੱਕ ਕਬਜ਼ਾ ਨਹੀਂ ਦਿੱਤਾ। ਸਿਰਫ ਕਾਗਜ਼ਾਂ ਦੇ ਵਿੱਚ ਸ਼ੋਅ ਕੀਤਾ ਕਿ ਅਸੀਂ ਇਹਨਾਂ ਤੋਂ ਪੈਸੇ ਲੈ ਲਏ, ਇਹਨਾਂ ਨੂੰ ਕਬਜ਼ਾ ਦੇਤਾ, ਪਰ ਨਾ ਕਬਜ਼ਾ ਮਿਲਿਆ ਔਰ ਮੋਰਚੇ ਦੀ ਸਹਿਯੋਗ ਨਾਲ, ਜਥੇਬੰਦੀਆਂ ਦੇ ਸਹਿਯੋਗ ਨਾਲ ਐਜੀਟੇਸ਼ਨਾਂ ਕਰਕੇ 11 ਬੰਦਿਆਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਾਇਆ, ਪਰ ਪੰਜਾਬ ਦੀ ਨਿਕੰਮੀ ਪੁਲਿਸ, ਪੰਜਾਬ ਸਰਕਾਰ ਅੱਜ ਤੱਕ ਉਹਨਾਂ ਨੂੰ ਅਰੈਸਟ ਕਰਨ 'ਚ ਫੇਲ ਹੋਈ ਹੈ। ਅੱਜ ਪੰਜਾਬ ਦੀ ਜਨਤਾ ਦਾ, ਖਾਸ ਕਰਕੇ ਦਬੇ ਕੁਚਲੇ ਸਮਾਜ ਦਾ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਵਿਸ਼ਵਾਸ ਟੁੱਟ ਚੁੱਕਿਆ। ਇਸ ਕਰਕੇ ਇਹਨਾਂ ਮੋਰਚਿਆਂ ਨਾਲ, ਜਥੇਬੰਦੀਆਂ ਦਾ ਸਹਾਰਾ ਲੈ ਕੇ ਉਹ ਆਪਣੇ ਅੱਗੇ ਵਧਦੇ ਨੇ, ਵਰਨਾ ਕਿਸੇ ਨੂੰ ਅੱਜ ਪੰਜਾਬ ਦੇ ਵਿੱਚ ਗਰੀਬ ਮਜ਼ਦੂਰ ਨੂੰ ਸਰਕਾਰ ਤੋਂ, ਪੁਲਿਸ ਤੋਂ ਉਮੀਦ ਜਸ ਦੀ ਖਤਮ ਹੋ ਚੁੱਕੀ ਹੈ।
ਕਿਹੜਾ ਦਫ਼ਤਰ ਸੀਗਾ ਜੀ, ਕਿੱਥੇ ਹੋਇਆ ਇਹ ਝਗੜਾ ਤੇ ਉਹ ਪ੍ਰਸ਼ਾਸਨ ਉਦੋਂ ਕੀ ਕਰ ਰਿਹਾ ਸੀਗਾ ਜੀ?
ਇਹ ਬੀਡੀਪੀਓ ਦਫ਼ਤਰ ਪਟਿਆਲਾ, ਜਿਹਦੇ ਵਿੱਚ ਬੋਲੀ ਦੇਣ ਸਮੇਂ ਝਗੜਾ ਹੋਇਆ ਔਰ ਪੁਲਿਸ ਵੀ ਮੌਜੂਦ ਸੀ। ਹਾਲਾਂਕਿ ਪੁਲਿਸ ਦੇ ਵੀ ਡੰਡੇ ਮਾਰੇ ਨੇ, ਇੱਕ ਡੀਐਸਪੀ ਦੀ ਵਰਦੀ ਤੱਕ ਫਾੜੀ ਹੈ। ਉਸ ਡੀਐਸਪੀ ਨੇ ਮੈਨੂੰ ਖੁਦ ਕਿਹਾ, ਕਹਿੰਦਾ ਪ੍ਰਧਾਨ ਜੀ, ਜਿਹੜੇ ਬੰਦੇ ਤੁਹਾਡੇ ਕੁੱਟੇ ਨੇ, ਤੁਸੀਂ ਉਹਨਾਂ ਨੂੰ ਐਡਮਿਟ ਕਰੋ, ਇਹਨਾਂ ਤੇ ਪਰਚਾ ਬਣਦਾ, ਪਰਚਾ ਦੇਵਾਂਗੇ। ਲੇਕਿਨ ਪੰਜਾਬ ਪੁਲਿਸ ਫਿਰ ਮੁੱਕਰ ਗਈ, ਉਹ ਡੀਐਸਪੀ ਉਹ ਗਾਇਬ ਹੋ ਗਿਆ ਵਿੱਚੋਂ। ਪੁਲਿਸ ਵੀ ਕੁੱਟੀ ਹੈ, ਮਜ਼ਦੂਰ ਵੀ ਕੁੱਟੇ ਨੇ, ਪਰ ਅੱਜ ਤੱਕ ਪੰਜਾਬ ਪੁਲਿਸ ਨੇ ਔਰ ਬੀਡੀਪੀਓ ਮਹਿਕਮੇ ਨੇ ਉਹਨਾਂ ਦੇ ਖਿਲਾਫ ਜ਼ਬਰਦਸਤੀ ਭੰਨ ਤੋੜ ਕਰਨ ਦਾ, ਕੁਰਸੀਆਂ ਤੋੜਨ ਦਾ, ਸ਼ੀਸ਼ੇ ਭੰਨਣ ਦਾ ਅੱਜ ਤੱਕ ਉਹਨਾਂ ਤੇ ਪਰਚਾ ਦਰਜ ਨਹੀਂ ਕਰਵਾਇਆ।
ਹੁਣ ਕੀ ਸਟੇਟਸ ਹੈ ਜੀ?
ਅੱਜ ਮਾਨਯੋਗ ਐਸਸੀ ਕਮਿਸ਼ਨ ਨੇ ਡਿਪਟੀ ਕਮਿਸ਼ਨਰ ਪਟਿਆਲਾ, ਐਸਐਸਪੀ ਪਟਿਆਲਾ ਨੂੰ ਤਲਬ ਕੀਤਾ। ਅੱਜ ਸਾਡੇ ਬੰਦੇ ਗਏ ਨੇ, ਦੇਖਦੇ ਹਾਂ ਸ਼ਾਮ ਤੱਕ ਕੀ ਰਿਪੋਰਟ ਆਉਂਦੀ ਹੈ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਗੁੰਡਾਗਰਦੀ, ਧੱਕਾਸ਼ਾਹੀ, ਅਤਿਆਚਾਰ ਬੰਦ ਕਰੇ ਇਹਨਾਂ ਗਰੀਬਾਂ ਮਜ਼ਦੂਰਾਂ ਤੇ, ਦਬੇ ਕੁਚਲੇ ਸਮਾਜ ਤੇ। ਅਗਰ ਇਹੀ ਹਾਲਾਤ ਇਸ ਸਰਕਾਰ ਦੇ ਰਹੇ ਤਾਂ 2027 ਦੇ ਵਿੱਚ ਗਰੰਟੀ ਨਾਲ ਕਹਿਣਾ, ਇਹ ਇੱਕ ਵੀ ਐਮਐਲਏ ਨਹੀਂ ਬਣਾ ਸਕਦੇ, ਕਿਉਂਕਿ ਅੱਜ ਪੂਰੇ ਪੰਜਾਬ ਦੀ ਜਨਤਾ, ਗਰੀਬ ਮਜ਼ਦੂਰ ਇਹਨਾਂ ਤੋਂ ਅੱਕ ਚੁੱਕੇ ਨੇ।
ਆਪਣਾ ਨਾਮ ਦੱਸ ਕੇ ਦੱਸਿਓ।
ਮੈਂ ਦਵਿੰਦਰ ਕੌਰ। ਮੈਂ ਇਹ ਕਹਿਣਾ ਚਾਹਾਂਗੀ ਕਿ ਮੇਰੇ ਹਸਬੈਂਡ ਦਾ ਲਗਭਗ 1 ਸਾਲ ਹੋ ਗਿਆ ਐਕਸੀਡੈਂਟ ਹੋਇਆ। ਪੁਲਿਸ ਜ਼ਰੂਰ ਹਸਪੀਟਲ 'ਚ ਆਈ ਸੀ, ਬਿਆਨ ਜ਼ਰੂਰ ਲੈ ਕੇ ਗਈ ਹੈ, ਲੇਕਿਨ ਉਸ ਤੋਂ ਬਾਅਦ ਅਜੇ ਤੱਕ ਮਤਲਬ ਕਿ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਉਹਨਾਂ ਨੇ ਜਿਹੜੇ ਦੋਸ਼ੀ ਆ ਉਹਨਾਂ ਨੂੰ
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਸੀ, ਉਹਨਾਂ ਦਾ ਤੁਹਾਨੂੰ ਪਤਾ ਲੱਗ ਗਿਆ ਸੀ?
ਉਹਨਾਂ ਦਾ ਪਤਾ ਲੱਗ ਗਿਆ ਮੇਰੇ ਕੋਲ।
ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ?
ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਹੈ ਜਾਂ ਨਹੀਂ ਅਜੇ ਤੱਕ ਮੈਨੂੰ।
ਹੁਣ ਤੁਹਾਡੇ ਹਸਬੰਡ ਦੀ ਕੀ ਹਾਲਤ ਹੈ ਹੁਣ?
ਹਾਂਜੀ, ਅਜੇ ਹੁਣ ਉਹ ਹਾਲਾਤ ਬਹੁਤ ਜ਼ਿਆਦਾ ਡਿਟੀਰੀਓਰੇਟਿਡ ਹੈ, ਕੋਈ ਪਤਾ ਨਹੀਂ ਅੱਜ ਹੈ ਕਿ ਕੱਲ੍ਹ ਹੈ।
ਕਿਹੜੇ ਕਿਹੜੇ ਹਸਪਤਾਲ ਦੇ ਵਿੱਚ ਤੁਸੀਂ ਦਾ ਇਲਾਜ ਕਰਾਇਆ?
ਲੇਕਿਨ ਮੈਂ ਸਿਰਫ ਸੋਹਾਣਾ ਹਸਪੀਟਲ ਤੇ ਲੈ ਗਏ ਸੀ, ਉਹ ਵੀ ਕੋਈ ਮਤਲਬ ਕਿ ਸਰਪੰਚ ਸੀ, ਅਚਾਨਕ ਜਾਂਦਾ ਹੋਇਆ ਚੁੱਕ ਕੇ ਉਹਨੇ ਸਿੱਧਾ ਸੋਹਾਣਾ ਹਸਪੀਟਲ ਬੁੱਕ ਕਰਵਾਤਾ।
ਉਹਨਾਂ ਦੇ ਟ੍ਰੀਟਮੈਂਟ ਤੋਂ ਤੁਸੀਂ ਪੂਰੀ ਤਰ੍ਹਾਂ ਸੈਟੀਸਫੈਕਸ਼ਨ?
ਨਾ, ਮੈਂ ਸੈਟੀਸਫਾਈਡ ਨਹੀਂ ਹਾਂ। ਆਪਰੇਸ਼ਨ ਉਹਨਾਂ ਨੇ ਸਾਨੂੰ ਮਤਲਬ ਕਿ ਦੋ ਸਰਜਰੀ ਹੋਈਆਂ ਹੈ, ਲੇਕਿਨ ਕੋਈ ਉਹਨਾਂ ਨੂੰ ਕੌਨਸ਼ੀਅਸ ਨਹੀਂ ਹੋਏ, ਹੋਸ਼ ਨਹੀਂ ਆਇਆ।
ਹੁਣ ਕੀ ਚਾਹੁੰਦੇ ਹੋ ਵੀ ਉਹ ਜਿਹੜੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਉਹਨਾਂ ਤੇ ਕਾਰਵਾਈ ਹੋਵੇ ਜਾਂ ਕੀ?
ਹੁਣ ਪੁਲਿਸ ਨੂੰ ਚਾਹੀਦਾ ਹੀ ਹੈ ਕਿ ਅਗਰ ਉਹਨਾਂ ਨੇ ਐਕਸੀਡੈਂਟ ਕੀਤਾ ਤੇ ਉਹਨਾਂ ਦੇ ਕਾਰਵਾਈ ਕੀਤੀ ਜਾਏ।
ਧੰਨਵਾਦ।
ਅਮਰੀਕ ਸਿੰਘ, ਪਿੰਡ ਦੁੱਲੜ ਜੀ, ਬਲਾਕ ਸਮਾਣਾ, ਡਿਸਟ੍ਰਿਕਟ ਪਟਿਆਲਾ ਜੀ।
ਹਾਂਜੀ।
ਸਾਡੇ ਸ਼੍ਰੀ ਗੁਰੂ ਰਵਿਦਾਸ ਕਮੇਟੀ ਨੇ ਸ਼ਾਮਲਾਟ ਜ਼ਮੀਨ ਦੇ ਵਿੱਚੋਂ 1/3 ਹਿੱਸਾ ਲੈਣ ਵਾਸਤੇ 107 ਕਨਾਲਾਂ ਜੋ ਸਾਨੂੰ ਪੰਚਾਇਤ ਨੇ ਅਲਾਟ ਕੀਤੀ, ਅਸੀਂ ਉਸ ਦੇ ਪੈਸੇ ਭਰੇ। ਉਸ ਦੇ ਪੈਸੇ ਭਰਨ ਦੇ ਬਾਵਜੂਦ ਅਸੀਂ ਜਦੋਂ 9/10/21 ਨੂੰ ਉੱਥੇ ਬਾਜਰਾ ਕੱਟਣ ਵਾਸਤੇ ਗਏ ਤਾਂ ਪਹਿਲਾਂ ਤਾਂ ਸਾਡੇ ਇੱਕ ਇੱਕ ਦੋ ਦੋ ਵੀਰ ਜਾਂਦੇ ਸੀ, ਉਹਨਾਂ ਨੂੰ ਰੋਕ ਦਿੰਦੇ ਸੀ। ਅਸੀਂ ਉਸ ਦਿਨ 10 15 ਬੰਦੇ ਤੇ 10 ਭੈਣਾਂ ਜਦੋਂ ਉੱਥੇ ਗਏ, ਸਾਡੇ ਤੇ ਜਨਰਲ ਵਰਗ ਦੇ ਲੋਕਾਂ ਨੇ ਹਮਲਾ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਤੇ ਐਸਸੀ ਐਕਟ ਦਾ ਪਰਚਾ ਵੀ ਹੋਇਆ। ਐਸਸੀ ਐਕਟ ਦਾ ਪਰਚਾ ਹੋਣ ਦੇ ਬਾਵਜੂਦ ਅੱਜ ਤੱਕ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਆ। 15 ਬੰਦਿਆਂ ਦੇ ਪਰਚਾ ਹੋਇਆ ਸੀ, ਜਦੋਂ ਕਿ 14 ਬੰਦੇ ਇਸੇ ਤਰ੍ਹਾਂ ਹੀ ਘੁੰਮਦੇ ਫਿਰਦੇ ਨੇ। ਉਲਟਾ ਸਾਨੂੰ ਜਿਹੜੀ ਜ਼ਮੀਨ ਦਿੱਤੀ ਸੀ ਉਹ ਵੀ ਖੋਹ ਲਈ ਉਹਨਾਂ ਨੇ ਦੁਬਾਰਾ, ਫਿਰ ਸਾਡੀ ਕੋਈ ਸੁਣਵਾਈ ਨਹੀਂ ਹੋਈ।